ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਸੰਗਰੂਰ ਦੇ ਵਿੱਚ ਫਸਵੀਂ ਇਸ ਵਾਰ ਚੋਣ ਹੋਣ ਜਾ ਰਹੀ ਹੈ, ਜਿਹਦੇ ਵਿੱਚ ਲਾ ਲਓ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚੋਂ ਸਿਮਰਨਜੀਤ ਸਿੰਘ ਮਾਨ ਹੋ ਗਏ ਔਰ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਹੋ ਗਏ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਛੁੰਦਾ ਜੀ ਹੋ ਗਏ ਤੇ ਆਮ ਆਦਮੀ ਪਾਰਟੀ ਚੋਂ ਮੀਤ ਹੇਅਰ ਹੋ ਗਏ। ਇਸ ਵਾਰ ਫਸਵਾਂ ਮੈਚ ਸੰਗਰੂਰ ਵਿਖੇ ਹੋਣ ਜਾ ਰਿਹਾ। ਸੰਗਰੂਰ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੋਟ ਇਮਾਨਦਾਰੀ ਨਾਲ ਕਿਸ ਨੂੰ ਪਾਉਂਗੇ, ਕਿਸ ਉਮੀਦਵਾਰ ਨੂੰ ਪਾਉਂਗੇ, ਕਿੰਨਾ ਤੋਂ ਤੁਹਾਨੂੰ ਆਸ ਲੱਗਦੀ ਹੈ ਕਿ ਸਾਡੇ ਕੰਮ ਉਹ ਇਨਸਾਨ, ਉਹ ਉਮੀਦਵਾਰ ਸਾਡੇ ਕੰਮ ਕਰ ਸਕਦਾ ਕਿ ਅਸੀਂ ਵੋਟ ਉਸ ਨੂੰ ਪਾਵਾਂਗੇ। ਸੰਗਰੂਰ ਦੇ ਵਾਸੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਵੋਟ ਕਿਸ ਨੂੰ ਪਾਉਂਗੇ, ਕਿਉਂਕਿ ਜਿਸ ਤਰ੍ਹਾਂ ਦਾ ਰੇਸ਼ੋ ਸੰਗਰੂਰ ਵਿਖੇ ਨਿਕਲ ਰਿਹਾ ਨਿਕਲ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਛੁੰਦਾ ਨੂੰ ਲੋਕ ਵੋਟ ਨਹੀਂ ਪਾਉਂਦੇ ਔਰ ਦੂਜਾ ਸੁਖਪਾਲ ਸਿੰਘ ਖਹਿਰਾ ਨੂੰ ਵੀ, ਜੋ ਕਾਂਗਰਸ ਵੱਲੋਂ ਖੜੇ ਹੋਏ ਨੇ ਉਮੀਦਵਾਰ, ਉਹਨਾਂ ਨੂੰ ਵੀ ਵੋਟ ਘੱਟ ਪੈਣ ਦੇ ਚਾਂਸ ਨੇ, ਕਿ ਉਹਨਾਂ ਦੀ ਇੱਕ ਤਾਂ ਇੰਗਲਿਸ਼ ਬਹੁਤ ਹਾਈ ਆ। ਜਦੋਂ ਉਹਨਾਂ ਨੇ ਕੋਈ ਹੋਰ ਜੀ ਗੱਲ ਕਰਨੀ ਹੁੰਦੀ ਆ, ਇੰਗਲਿਸ਼ ਜ਼ਿਆਦਾ ਬੋਲਣ ਲੱਗ ਜਾਂਦੇ ਨੇ, ਪੰਜਾਬੀ ਬਹੁਤ ਘੱਟ ਵਰਤਦੇ ਨੇ, ਪੰਜਾਬੀ ਦੇ ਵਿੱਚ ਗੱਲਾਂ ਬਹੁਤ ਘੱਟ ਕਰਦੇ ਨੇ, ਅੰਗਰੇਜ਼ੀ ਜ਼ਿਆਦਾ ਬੋਲਦੇ ਨੇ। ਅੰਗਰੇਜ਼ਾਂ ਦੇ ਗੁਲਾਮ ਨੇ ਕਿ ਇੰਗਲਿਸ਼ ਇੰਨੀ ਆਪਦੇ ਆਪ ਨੂੰ ਬਹੁਤ ਹਾਈ, ਜਿਵੇਂ ਕਹਿ ਦਈਏ ਤੇਜ਼ ਜ਼ਿਆਦਾ ਬੋਲਦੇ ਆ, ਉੱਚੀ ਅੰਗਰੇਜ਼ੀ ਜ਼ਿਆਦਾ ਬੋਲਦੇ ਆ, ਪੰਜਾਬੀ ਦੇ ਵਿੱਚ ਘੱਟ ਗੱਲਬਾਤ ਕਰਦੇ ਆ। ਇਹ ਵੀ ਲੋਕ ਕਹਿੰਦੇ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਵੀ ਲੋਕ ਵੋਟ ਘੱਟ ਪਾਉਣਗੇ। ਜਿਹੜਾ ਪੂਰਾ ਫਸਵਾਂ ਮੈਚ ਆ, ਪੰਜਾਹ ਪੰਜਾਹ ਦਾ ਮੈਚ ਆਪਾਂ ਕਹਿ ਦਈਏ, ਤਾਂ ਉਹ ਹੈਗਾ ਆਮ ਆਦਮੀ ਪਾਰਟੀ ਮੀਤ ਹੇਅਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ। ਆਮ ਆਦਮੀ ਪਾਰਟੀ ਦੇ ਵੀ ਚਾਂਸ ਘੱਟ ਨੇ ਮੀਤ ਹੇਅਰ ਦੇ, ਕਿਉਂਕਿ ਲੋਕਾਂ ਨੂੰ ਜੋ ਉਮੀਦਾਂ ਸੀ ਆਮ ਆਦਮੀ ਪਾਰਟੀ ਤੋਂ, ਉਹ ਉਮੀਦਾਂ ਤੇ ਖਰੇ ਨਹੀਂ ਉਤਰ ਰਹੇ, ਕੁਝ ਕੁ ਲੋਕਾਂ ਦਾ ਕਹਿਣਾ ਇਹ। ਬਾਕੀ ਸੰਗਰੂਰ ਦੇ ਵਾਸੀ ਵੋਟਾਂ ਪਾ ਕੇ ਦੱਸ ਹੀ ਦੇਣਗੇ ਕਿ ਕਿਹੜੇ ਲੀਡਰ ਨੂੰ ਉਹ ਜ਼ਿਆਦਾ ਚਾਹੁੰਦੇ ਨੇ, ਕਿਹੜਾ ਲੀਡਰ ਲੱਗਦਾ ਕਿ ਉਹਨਾਂ ਦੇ ਸਾਰੇ ਕੰਮ ਕਰੂਗਾ। ਬਾਕੀ ਕਮੈਂਟ ਦੇ ਵਿੱਚ ਇਹ ਵੀ ਜ਼ਰੂਰ ਦੱਸ ਦਿਓ ਤੁਸੀਂ ਕਿਹੜੀ ਪਾਰਟੀ ਨੂੰ ਚਾਹੁੰਦੇ ਹੋ ਕਿ ਉਹ ਆਵੇ ਜਾਂ ਕਿਹੜੇ ਐਮਪੀ ਨੂੰ ਚਾਹੁੰਦੇ ਹੋ ਕਿ ਉਹ ਸਾਡੀ ਖਾਤਰ, ਸਾਡੇ ਹੱਕਾਂ ਦੀ ਖਾਤਰ ਪਾਰਲੀਮੈਂਟ ਦੇ ਵਿੱਚ ਬੋਲੇ।
ਕਿਹੜੀ ਸਰਕਾਰ ਨੂੰ ਤੁਸੀਂ ਜ਼ਿਆਦਾ ਵੋਟਾਂ ਪਾਓਗੇ? ਤੇ ਸੰਗਰੂਰ ਦੇ ਵਾਸੀ, ਉਹਨਾਂ ਨੂੰ ਖਾਸ ਬੇਨਤੀ ਹੈ ਕਿ ਉਹ ਦੱਸ ਦਿਓ ਤੁਸੀਂ ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟ ਪਾਓਗੇ। ਵੈਸੇ ਜਿਸ ਤਰ੍ਹਾਂ ਦਾ ਰੇਸ਼ੋ ਨਿਕਲ ਰਿਹਾ, ਕੀ ਨਿਕਲ ਕੇ ਆ ਰਿਹਾ ਲੋਕਾਂ ਦਾ, ਉਹ ਕਹਿ ਰਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾਵਾਂਗੇ। ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਅਸੀਂ ਮੀਤ ਹੇਰ ਜਾਂ ਇਕਬਾਲ ਨੂੰ ਜਾਂ ਸੁਖਪਾਲ ਸਿੰਘ ਖਹਿਰਾ ਨੂੰ ਅਸੀਂ ਵੋਟ ਪਾ ਦਈਏ, ਇਹਨਾਂ ਦਾ ਕੋਈ ਮਤਲਬ ਹੀ ਨਹੀਂ, ਕਿਉਂਕਿ ਜਦੋਂ ਦੇ ਐਮਪੀ ਸਿਮਰਨਜੀਤ ਸਿੰਘ ਮਾਨ ਬਣੇ ਨੇ, ਉਹਨਾਂ ਨੇ ਬਹੁਤ ਕੰਮ ਲੋਕਾਂ ਦੇ ਕਰਾਏ ਨੇ, ਬਹੁਤ ਚੀਜ਼ਾਂ ਲੋਕਾਂ ਨੂੰ ਹੁਣ ਤੱਕ ਉਹ ਦੇ ਚੁੱਕੇ ਨੇ। ਬਾਕੀ ਸੰਗਰੂਰ ਦੇ ਲੋਕ, ਸੰਗਰੂਰ ਦੇ ਵਾਸੀ, ਉਹਨਾਂ ਦਾ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਆਪਦੇ ਨਾਲ ਕੋਈ ਸਿਕਿਉਰਿਟੀ ਨਹੀਂ ਰੱਖਦੇ, ਉਹਨਾਂ ਨੂੰ ਜਿਹੜਾ ਮਰਜ਼ੀ ਬੰਦਾ ਆਰਾਮ ਨਾਲ ਮਿਲ ਸਕਦਾ, ਗੱਲਬਾਤ ਕਰ ਸਕਦਾ। ਬਾਕੀ ਉਹ ਸਿੱਧੀ ਪੰਜਾਬੀ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਗੱਲ ਕਹਿਣ ਦੇ ਵਿੱਚ ਹਿੱਕ ਠੋਕ ਕੇ ਗੱਲ ਕਹਿੰਦੇ ਨੇ, ਜੋ ਵੀ ਕਹਿੰਦੇ ਨੇ ਉਹ ਮਿੱਠੀਆਂ ਨਹੀਂ ਮਾਰਦੇ। ਜਿਵੇਂ ਹੋਰ ਪਾਰਟੀਆਂ ਆ ਕੇ ਕਹਿ ਦਿੰਦੀਆਂ ਨੇ ਕਿ ਤੁਹਾਡੇ ਆਹ ਕੰਮ ਕਰਾ ਦਾਂਗੇ, ਉਹ ਜਿਹੜਾ ਕੰਮ ਉਹਨਾਂ ਤੋਂ ਹੋਊ ਉਹੀ ਕੰਮ ਨੂੰ ਉਹ ਕਹਿ ਦਿੰਦੇ ਨੇ ਕਿ ਹਾਂ, ਤੁਹਾ ਇਹ ਕੰਮ ਅਸੀਂ ਤੁਹਾਡਾ ਕਰ ਦਾਂਗੇ। ਸਿਮਰਨਜੀਤ ਸਿੰਘ ਮਾਨ ਤੇ ਲੋਕਾਂ ਨੂੰ ਵਿਸ਼ਵਾਸ ਵੀ ਹੈ, ਸੰਗਰੂਰ ਦੇ ਵਾਸੀਆਂ ਨੂੰ, ਕਿ ਅਸੀਂ ਇਹ ਸਾਡਾ ਅੱਗੇ ਵੀ ਕੰਮ ਬਹੁਤ ਸਾਡੇ ਕੰਮ ਕਰਾਉਣਗੇ ਜਿਹੜੇ ਪੈਂਡਿੰਗ ਨੇ। ਤਾਂ ਹੀ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਕਿ ਭਾਈ ਲੋਕ ਮੈਨੂੰ ਚਾਹੁੰਦੇ ਨੇ ਦੁਬਾਰਾ, ਤਾਂ ਹੀ ਦੁਬਾਰਾ ਉਹਨਾਂ ਨੇ ਸੰਗਰੂਰ ਤੋਂ ਦੁਬਾਰਾ ਐਮਪੀ ਟਿਕਟ ਲੜੀ ਆ। ਬਾਕੀ ਰਿਜ਼ਲਟ ਜਦੋਂ ਆਊ ਉਦੋਂ ਪਤਾ ਲੱਗ ਹੀ ਜਾਣਾ। ਤੁਹਾਡੀ ਕੀ ਰਾਏ ਹੈ ਉਹ ਕਮੈਂਟ ਬਾਕਸ ਦੇ ਵਿੱਚ ਮੈਂ ਬਾਰ-ਬਾਰ ਅਪੀਲ ਕਰ ਰਿਹਾ ਕਿ ਜਰੂਰ ਦੱਸ ਦਿਓ। ਮੀਤ ਹੇਅਰ ਨੂੰ ਤਾਂ ਵੋਟ ਬਹੁਤ ਘੱਟ ਪੈ ਸਕਦੀ ਹੈ, ਪਰ ਥੋੜਾ ਜਿਹਾ ਫਸਵਾਂ ਮੈਚ ਇਹਨਾਂ ਦਾ ਜ਼ਰੂਰ ਆ। ਇਕਬਾਲ ਤੇ ਸੁਖਪਾਲ ਸਿੰਘ ਸੁਖਪਾਲ ਸਿੰਘ ਖਹਿਰਾ ਦਾ ਇਹਨਾਂ ਦਾ ਮੁਸ਼ਕਲਾਂ ਨੂੰ ਵੋਟ ਬਹੁਤ ਘੱਟ ਪੈਣੀ ਆ। ਮੀਤ ਹੇਅਰ ਤੇ ਸਿਮਰਨਜੀਤ ਸਿੰਘ ਮਾਨ ਵਿਚਾਲੇ ਥੋੜਾ ਜਿਹਾ ਫਸਵਾਂ ਮੈਚ ਲੱਗਦਾ। ਬਾਕੀ ਸੰਗਰੂਰ ਦੇ ਵਾਸੀ ਦੱਸਣਗੇ ਰਹਿਣ ਵਾਲੇ ਕਿ ਉਹ ਕਿਹੜੇ ਲੀਡਰ ਨੂੰ ਪਸੰਦ ਕਰਦੇ ਨੇ, ਕਿਹੜੇ ਲੀਡਰ ਨੂੰ ਜਿਤਾਉਣਗੇ।